ਕਿਸੇ ਕੰਮ ਲਈ, ਕਿਸੇ ਮਕਸਦ ਲਈ ਘਰੋਂ ਮੈਂ ਚੱਲਿਆ ਸੀ ਇਕੱਲਾ, ਮੈਂ ਇਕੱਲਾ ਸੀ ਤੇ ਕਾਫਲਾ ਜਿਹੜਾ ਉਹ ਬਣਦਾ ਗਿਆ। ਜਦ jee aayan nu ਸ਼ੁਰੂ ਹੋਈ, ਪੰਜਾਬੀ ਸਿਨੇਮੇ ਦਾ ਰਿਵਾਈਵਲ ਦਾ ਇੱਕ ਦੌਰ ਸ਼ੁਰੂ ਹੋਇਆ ਦੁਬਾਰਾ ਤੋਂ, ਤੇ ਮੈਂ ਫਿਲਮ ਮੇਕਿੰਗ ਵਿੱਚ ਸੀ, but Punjabi industry needed distribution, Punjabi cinema needed marketing, Punjabi cinema need PR। ਤੇ ਉਹ ਕਾਫਲਾ ਜਿਹੜਾ ਬਣਿਆ, ਉਹ ਸ਼ੁਰੂ ਦੇ ਦਿਨਾਂ ਵਿੱਚੋਂ ਇੱਕ ਜਿਹੜਾ ਕਿ ਫਿਲਮਾਂ ਦੀ ਪ੍ਰਮੋਸ਼ਨਸ ਵੀ ਕਰਨੀ ਹੁੰਦੀ ਹੈ, ਉਹ ਕਿਸ ਤਰ੍ਹਾਂ ਦੀ ਕਰੀਦੀ ਹੈ, ਕਿਵੇਂ ਪਲਾਨ ਕਰੀਦਾ, ਟਿਲ then I think ਉਦੋਂ ਕੋਈ ਕਰਦਾ ਨਹੀਂ ਸੀ ਇਸ ਤਰ੍ਹਾਂ। ਉਦੋਂ ਨਵਤੇਜ ਹੋਰੀ ਨਾਲ ਤੁਰੇ ਤੇ ਹੈਟਸ ਆਫ ਟੂ ਹਿਮ ਕਿ ਵਨ ਮੈਨ ਸ਼ੋ ਔਰ ਪਹਿਲੇ ਜਿਹੜੇ ਫਿਲਮ ਅਵਾਰਡਸ ਸੀਗੇ ਉਹ ਨਵਤੇਜ ਹੋਰਾਂ ਨੇ ਸ਼ੁਰੂ ਕੀਤੇ। ਪੰਜਾਬੀ ਮਾਂ ਦਾ ਅਸਲ ਪੁੱਤ ਆ ਤੇ I think ਕਿ ਇਸ ਤਰ੍ਹਾਂ ਦੀ ਡੈਡੀਕੇਸ਼ਨ ਨਾਲ ਜਦੋਂ ਲੋਕ ਅੱਗੇ ਆਉਂਦੇ ਆ ਤੇ ਫਿਰ ਕੋਈ ਵੀ ਇੰਡਸਟਰੀ, ਕੋਈ ਵੀ ਜਿਹੜਾ ਕੰਮ ਆ, ਉਹ ਪੱਕੇ ਤੌਰ ਤੇ ਹੋਰ ਉਹ ਤਕੜਾ ਹੋ ਜਾਂਦਾ। ਐਂਡ Navtej Sandhu ਹੋਰੀ, ਔਰ ਇੱਕ ਖੂਬੀ ਇਹਨਾਂ ਦੀ ਇਹ ਵੀ ਹੈ ਕਿ ਇਹ ਨਹੀਂ ਕਿ harbhajan maan ਨਾਲ ਬਹੁਤ ਇਹਦੀ ਨੇੜਤਾ ਤਾਂ ਸਿਰਫ harbhajan maan ਦੀ ਫਿਲਮ ਹੀ ਪ੍ਰਮੋਟ ਕਰਨੀ ਹੈ, ਬਾਕੀ ਨਹੀਂ। No, his doors are open for everybody and ਸਭ ਦੀ ਮਦਦ ਕਰਦਾ ਜੀ। ਔਰ ਪੰਜਾਬੀ ਮਾਂ ਦਾ ਸੱਚਾ ਸੁੱਚਾ ਜਿਹੜਾ ਸਰਵਣ ਪੁੱਤ, ਉਹ ਅੰਮ੍ਰਿਤਸਰ ਵਿੱਚ Navtej Sandhu ਹੈ ਜੀ।